ਅੱਜ ਅਸੀਂ ਦੂਰੀ ਹਲਕੇ ਦੇ ਸਾਰੇ ਕਾਂਗਰਸੀ ਇਕੱਠੇ ਹੋ ਕੇ ਜੀ ਇਸ ਚੀਜ਼ ਦਾ ਵਿਰੋਧ ਕਰਦੇ ਆ ਜੋ ਪਾਕਿਸਤਾਨ ਵੱਲੋਂ ਸਲਾਨੀਆਂ ਉੱਤੇ ਹਮਲਾ ਕੀਤਾ ਗਿਆ ਹੈ ਅਸੀਂ ਉਹਦੀ ਨਿੰਦਾ ਕਰਦੇ ਆ ਅੱਜ ਦੂਰੀ ਕਾਂਗਰਸ ਦੇ ਵਰਕਰਾਂ ਨੇ ਇਕੱਠੇ ਹੋ ਕੇ ਉਸ ਚੀਜ਼ ਦਾ ਮਤਲਬ ਇਹ ਕਹੇ ਜੀ ਤੇ ਇੱਕ ਆਵਾਜ਼ ਵੀ ਲਾਈ ਆ ਵੀ ਅਮਿਤ ਸ਼ਾਹ ਨੂੰ ਭਾਜਪਾ ਕੇਂਦਰ ਸਰਕਾਰ ਨੂੰ ਵੀ ਇਹਦੇ ਉੱਤੇ ਛੇਤੀ ਤੋਂ ਛੇਤੀ ਅੱਤਵਾਦ ਉੱਤੇ ਨੱਥ ਪਾਉਣੀ ਚਾਹੀਦੀ ਹੈ ਇਸ ਫੈਸਲੇ ਉੱਤੇ ਅੱਤਵਾਦ ਉੱਤੇ ਅਸੀਂ ਸਾਰੀਆਂ ਪਾਰਟੀਆਂ ਰਲ ਕੇ ਇਹਨਾਂ ਦਾ ਸਾਥ ਦੇਣ ਨੂੰ ਤਿਆਰ ਆਂ ਪਰ ਜੇ ਵੀ ਇਹ ਅਤਵਾਦ ਨੇ ਸਾਡੇ ਭਾਈਚਾਰੇ ਸਮਝ ਦੇ ਵਿੱਚ ਇੱਕ ਪੁਆਇੰਟ ਦੀ ਕੋਸ਼ਿਸ਼ ਕਰੀਏ ਇਹਨੂੰ ਰੋਕਣ ਦੀ ਜ਼ਰੂਰਤ ਹੈ ਸਰਕਾਰ ਨੂੰ ਕੀ ਪੀਲ ਕਰਦੇ ਹੋ ਅਪੀਲ ਅਸੀਂ ਇਹੀ ਕਰਦੇ ਹਾਂ ਜੀ ਅਸੀਂ ਸਾਰੀਆਂ ਪਾਰਟੀਆਂ ਸਾਥ ਦੇਣ ਨੂੰ ਤਿਆਰ ਹਾਂ ਵੀ ਇਹਦੇ ਵਿੱਚ ਦੇਖੋ ਜਿਹੜਾ ਸਰਕਾਰ ਦਾ ਇਹ ਤਾਂ ਹੈ ਹੀ ਹੈ ਬਹੁਤ ਵੱਡਾ ਫੇਲੀਅਰ ਹੈ ਫੇਲੀਅਰ ਹੋਣ ਕਾਰਨ ਹੀ ਉੱਥੇ ਜਿਹੜੇ 26 ਸਲਾਨੀ ਨੇ ਉਹ ਮਾਰੇ ਗਏ ਨੇ 20 ਤੋਂ ਜ਼ਿਆਦਾ ਜੱਟ ਵੀ ਹੋਏ ਨੇ ਤਾਂ ਸਰਕਾਰ ਨੂੰ ਇਹੋ ਜਿਹਾ ਕੁਝ ਕਰਨਾ ਚਾਹੀਦਾ ਜੀ ਤਾਂ ਲੋਕਾਂ ਦੀ ਜਾਨ ਮਾਲ ਦੀ ਵਾਜਤ ਤਾਂ ਸਰਕਾਰ ਦਾ ਹੱਕ ਬਣਦਾ ਹੈ ਤਾਕੀ ਅੱਗੇ ਤੋਂ ਕੋਈ ਇਹੋ ਜਿਹਾ ਹਮਲਾ ਨਾ ਹੋਵੇ ਕਿ ਸਾਡੇ ਜਿਹੜੇ ਨੁਕਸਾਨ ਹੋਇਆ ਅੱਗੇ ਤੋਂ ਸਾਨੂੰ ਇਸ ਨੁਕਸਾਨ ਦਾ ਸਾਹਮਣਾ ਨਾ ਕਰਨਾ। ਹਦੀ ਇਹੀ ਕਹਿੰਦਾ ਜਿਹੜੀ ਆ ਪੈਗਾਮ ਦੇ ਵਿੱਚ ਘਟਨਾ ਵਾਹੀ ਆ ਬਹੁਤ ਵਧਾਈ ਆ। ਇਹ ਇਹਨੂੰ ਸਰਕਾਰ ਨੂੰ ਬੋਲਣਾ ਚਾਹੀਦਾ ਕਿਉਂਕਿ ਉੱਥੇ ਐਡਾ ਅਤਵਾਦ ਹੁਗੜਾ ਤੇ ਉੱਥੇ ਕੋਈ ਸਪੋਰਟੀ ਨਹੀਂ ਦੀ ਗਵਰਨਮੈਂਟ ਦੀ ਬਾਤ ਕਹਿੰਦੇ ਨੇ ਸਾਡੀ ਸਪੋਰਟਿੰਗ ਝੁਕੋਗੀ ਤੇ ਕੋਈ ਇਹ ਯਾਰ ਪਾਸ ਕੋਈ ਨਹੀਂ ਹੈ ਤਾਂ ਅਤਵਾਦੀਆਂ ਦਾ ਕੰਮ ਆ। ਅਸੀਂ ਸਾਰੇ ਭੈਣ ਭਾਈ ਸਾਰੇ ਇਕੱਠਿਆਂ ਹਿੰਦੂ ਸਿੱਖ ਸਾਰੇ ਅਸਾਈ ਮੌਸਮ ਕਈ ਮੁਸਲਮਾਨਾਂ ਨੇ ਉੱਥੇ ਆਪਣੀ ਜਾਨ ਖੇਲ ਕੇ ਆਪਣੇ ਸਾਡੇ ਹਿੰਦੂ ਭੈਣੋ ਨੇ ਬਚਾਇਆ ਸੀ ਉਹਨਾਂ ਨੂੰ ਸਲਾਮ ਕਰਦੇ ਆ ਅਸੀਂ ਇਹੀ ਬੇਨਤੀ ਕਰਦੇ ਆ ਸਰਕਾਰ ਅੱਗੇ ਕਿ ਸਭ ਤੋਂ ਸਖਤ ਸਟੈਪ ਲੈ ਕੇ ਉਹਨਾਂ ਦੇ ਅਤਵਾਦੀਆਂ ਨੂੰ ਨਾਕ ਬੰਨ੍ਹਿਆ ਜਾਵੇ ਜਾ ਰਿਹਾ ਅੱਜ ਤਾਂ ਦੇਖੋ ਇਹੀ ਆਈ ਆਪਾਂ ਅੱਜ ਧੂਰੀ ਚ ਸਰਪੰਚ ਹਦੀਪ ਸਿੰਘ ਦੌਲਤਪੁਰ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਪ੍ਰਦਰਸ਼ਨ ਕਰ ਰਹੇ ਆ ਵੀ ਤਾਂ ਜੋ ਕਿਤੇ ਨਾ ਕਿਤੇ ਜਾ ਕੇ ਜਿਹੜੀ ਇਹ ਅਤਵਾਦੀ ਘਟਨਾ ਹੋਈਆ ਸਾਡੇ ਦੇਸ਼ ਦੇ ਵਿੱਚ ਕਿਤੇ ਨਾ ਕਿਤੇ ਸਾਡੇ ਦੇਸ਼ ਦੇ ਵਿੱਚ ਵਖਰੇਵਾ ਪਾਉਣ ਦੀ ਜਿਹੜੀ ਕੋਸ਼ਿਸ਼ ਉਹ ਕੀਤੀ ਜਾ ਰਹੀ ਆ ਸੋ ਇਹਦੇ ਵਿੱਚ ਅਸੀਂ ਅਮਿਤ ਸਾਹ ਦਾ ਜਿਹੜਾ ਅਸਤੀਫੇ ਦੀ ਮੰਗ ਕੀਤੀ ਆ ਵੀ ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ ਕਿਉਂਕਿ ਜਿਹੜੇ ਅੱਜ ਹਾਲਾਤ ਸਾਡੇ ਦੇਸ਼ ਦੇ ਵਿੱਚ ਬਣੇ ਪਏ ਨੇ ਉਹ ਹਾਲਾਤ ਨੂੰ ਦੇਖ ਕੇ ਅਮਿਤ ਸਾਨੂੰ ਅਸਤੀਫਾ ਖੁਦ ਹੀ ਦੇਣਾ ਚਾਹੀਦਾ ਸੋ ਜੇਕਰ ਇਹ ਨਹੀਂ ਸਤੀਫਾ ਦੇਊਗਾ ਤਾਂ ਅਸੀਂ ਜਿਹੜਾ ਇਹ ਸੰਘਰਸ਼ ਅੱਗੇ ਵੀ ਜਾਰੀ ਕਰਾਂਗੇ ਸੋ ਜੋ ਵੀ ਇਹ ਦੇਸ਼ ਦੇ ਵਿੱਚ ਹੋਇਆ ਬਹੁਤ ਜਿਆਦਾ ਮਾੜਾ ਹੋਇਆ ਅਸੀਂ ਪਾਕਿਸਤਾਨ ਦਾ ਪਤਲਾ ਫੋਕਿਆ ਸੋ ਇਸ ਤਰ੍ਹਾਂ ਜਿਹੜਾ ਪਾਕਿਸਤਾਨ ਦਾ ਅਸੀਂ ਵਿਰੋਧ ਉਹ ਕਰਦੇ ਰਹਾਂਗੇ ਸੋ ਅਮਿਤ ਸਾਹਿਬ ਦੀ ਇਸ ਤੀਫੀ ਜਿਹੜੀ ਮੰਗ ਕਰਦੇ